ਸਭ ਨੂੰ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਦਾ ਦਿਨ ਮੇਰਾ ਖਿਆਲ ਹੈ ਸਾਲ ਹੀ ਜੇ ਮੈਂ ਕਹਾਂ ਤਾਂ ਕਲਾਕਾਰ ਜਗਤ ਲਈ ਬਹੁਤ ਮਾੜਾ ਚੜ੍ਹਿਆ, ਔਰ ਜਿਹੜਾ ਅੱਜ ਘਾਟਾ ਪਿਆ Puran Shah Koti ਜੀ, ਕਿਉਂਕਿ ਇੱਕ ਵਾਹਦ ਜੇ ਮੈਂ ਕਹਾਂ ਉਸਤਾਦਾਂ ਦੇ ਉਸਤਾਦ, ਤੁਸੀਂ ਸੋਚੋ ਵੀ ਜਿਹੜੇ ਹੰਸਰਾਜ ਦੇ ਉਸਤਾਦ ਨੇ, ਜਿਹੜੇ ਮਾਸਟਰ ਸਲੀਮ ਦੇ ਉਸਤਾਦ ਨੇ, ਮਤਲਬ ਉਹ ਕਿਹੋ ਜਿਹਾ ਇਨਸਾਨ ਹੋ ਸਕਦਾ ਹੈ? ਕਿਉਂਕਿ ਇਹੋ ਜਿਹੇ ਇਹੋ ਜਿਹੀਆਂ ਸ਼ਖਸੀਅਤਾਂ ਸਦੀਆਂ ਬਾਅਦ ਪੈਦਾ ਹੁੰਦੀਆਂ, ਮੇਰਾ ਖਿਆਲ ਕੋਈ ਪੈਦਾ ਹੋਣਾ ਵੀ ਨਹੀਂ। ਕਿਉਂਕਿ Puran Shah Koti ਜੀ ਨੂੰ ਸਾਡਾ ਪਿਛਲੇ ਤੀਹ ਪੈਂਤੀ ਸਾਲ ਦਾ ਮੇਰਾ ਭਰਾ ਹੀ ਸੀ। ਸਲੀਮ ਹੋ ਗਿਆ, ਪੇਜੀ ਹੋ ਗਿਆ, ਮੇਰੇ ਭਤੀਜੇ ਨੇ ਮੈਨੂੰ ਭੂਆ ਦਾ ਮਾਣ ਦਿੰਦੇ ਨੇ ਸਾਰੇ ਹੀ ਆਰਟਿਸਟ। ਐਂਡ ਮਤਲਬ ਇਹੋ ਜਿਹਾ ਵਾਹਦ ਜੇ ਮੈਂ ਕਹਿ ਦਿਆਂ ਇਹੋ ਜਿਹੀ ਸ਼ਖਸੀਅਤ ਮਿਊਜ਼ਿਕ ਵਰਲਡ ਦੇ ਵਿੱਚ ਜੇ ਉਸਤਾਦਾਂ ਦੇ ਵਿੱਚ ਕਹਿ ਦਈਏ, ਕਿਉਂਕਿ ਉਹਨਾਂ ਦੇ ਜਿਹੜੇ ਸ਼ਾਗਿਰਦ ਨੇ ਮੇਰੇ ਨਾਲ ਬੜੇ ਇਨ ਟੱਚ ਨੇ, ਦੀਪਕ ਵੈਦ, ਨਰਿੰਦਰ ਰਿੰਦੀ, ਮੈਂ ਇੱਥੇ ਵੇਖ ਰਹੀ ਹਾਂ, ਮਤਲਬ ਉਹ ਪੁਰਾਣੇ ਸ਼ਾਗਿਰਦ ਆਏ ਨੇ ਸ਼ਰਧਾਂਜਲੀ ਦੇਣ, ਮਤਲਬ ਇੰਨੀ ਠੰਡ ਦੇ ਵਿੱਚ ਚਾਰ ਸਾਹਿਬਜ਼ਾਦਿਆਂ ਦਾ ਮਤਲਬ ਸ਼ਹੀਦੀ ਦਿਵਸ ਚੱਲ ਰਿਹਾ, ਤੇ ਮੈਂ ਕਹਿਣੀ ਹੈ ਇਹ ਵੀ ਉਵੇਂ ਵਿਛੋੜਾ, ਪਰਿਵਾਰ ਵਿਛੋੜਾ ਪੈ ਗਿਆ। ਬੱਚੇ ਰੋਂਦੇ ਕੁਰਲਾਉਂਦੇ ਨੇ, ਪੋਤੀਆਂ ਰੋਈ ਜਾਂਦੀਆਂ, ਦੇ ਦੇਖਿਆ ਨਹੀਂ ਜਾ ਰਿਹਾ। ਮਤਲਬ ਉਹਨਾਂ ਦੀ ਬੇਟੀ, ਇੰਨਾ ਮਾੜਾ ਹਾਲ ਹੈ ਬੇਟੀ ਦਾ, ਕਿਉਂਕਿ ਬਹੁਤ ਔਖਾ ਹੁੰਦਾ। ਮਤਲਬ ਅਸੀਂ ਲੋਕ ਤਾਂ ਚੈਨਲਾਂ 'ਤੇ ਬੋਲ ਕੇ ਚਲੇ ਜਾਵਾਂਗੇ, ਪਰ ਪਰਿਵਾਰ ਲਈ ਇਹ ਅਸਹਿ ਵਿਛੋੜਾ, ਕਿਉਂਕਿ ਅੱਜ ਕੱਲ੍ਹ ਸੱਤਰ ਬਹੱਤਰ ਸਾਲ ਦੀ ਉਮਰ ਕੁਛ ਨਹੀਂ, ਅੱਸੀ ਨੱਬੇ ਸਾਲ ਔਸਤਨ ਉਮਰ ਅੱਜ ਕੱਲ੍ਹ ਚੱਲ ਰਹੀ ਹੈ। ਸੋ ਇਹੋ ਜਿਹਾ ਘਾਟਾ ਸੰਗੀਤ ਜਗਤ ਨੂੰ ਪਿਆ ਜਿਹੜਾ ਕਦੇ ਪੂਰਾ ਹੋਣਾ ਹੀ ਨਹੀਂ, ਜਿਵੇਂ ਚਰਨਜੀਤ ਹੁਜੇ ਦਾ ਪਿਆ ਸੀਗਾ। ਫਿਰ ਮਤਲਬ ਇਸ ਸਾਲ 'ਚ ਸਾਨੂੰ ਕਿੰਨਾ ਭੈੜਾ ਸਾਲ ਆਇਆ, ਰਾਜਵੀਰ ਜਵੰਦਾ ਹੋਇਆ ਸਾਥੋਂ, ਕਿੱਡੇ ਕਿੱਡੇ ਦਿੱਗਜ ਕਲਾਕਾਰ, ਮਤਲਬ ਐਡਾ ਵੱਡਾ ਘਾਟਾ ਪਿਆ। ਮੈਂ ਤਾਂ ਇਹੀ ਦੁਆ ਕਰਦੀ ਹਾਂ ਪਰਮਾਤਮਾ ਅੱਗੇ ਵੀ ਅਗਲਾ ਸਾਲ ਸੁੱਖਾਂ ਦਾ ਚੜ੍ਹਾਈ, ਸਾਰੀ ਦੁਨੀਆ ਲਈ, ਸਾਰੀ ਲੁਕਾਈ ਲਈ ਮੈਂ ਖੈਰ ਮੰਗਦੀ ਵੀ ਕਦੇ ਕਿਸੇ ਦਾ ਉਮਰ ਤੋਂ ਪਹਿਲਾਂ ਕਿਸੇ ਦਾ ਬਾਪ ਨਾ ਜਾਵੇ, ਕਿਸੇ ਦਾ ਬੱਚਾ ਨਾ ਜਾਵੇ, ਕਿਸੇ ਦੀ ਮਾਂ ਨਾ ਜਾਵੇ, ਕਿਸੇ ਦੀ ਭੈਣ ਨਾ ਜਾਵੇ। ਤੇ ਅੱਜ ਬਹੁਤ ਭਰਿਆ ਮਨ ਹੈ Puran Shah Koti ਜੀ ਵਾਸਤੇ, ਕਿਉਂਕਿ ਮਤਲਬ ਇੰਨੀ ਸਾਂਝ, ਇੰਨੀਆਂ ਗੱਲਾਂ ਉਹਨਾਂ ਨਾਲ ਜੁੜੀਆਂ ਹੋਈਆਂ, ਮਤਲਬ ਸੁਰਾਂ ਦਾ ਇੱਕ ਬਾਦਸ਼ਾਹ, ਸੁਰਾਂ ਦਾ ਸਮੁੰਦਰ ਅੱਜ ਸ਼ਾਂਤ ਹੋ ਗਿਆ। ਜੇ ਮੈਂ ਕਹਾਂ ਵੀ ਇੰਨੀਆਂ ਸੁਰਾਂ ਜਿਹੜੀਆਂ ਇੱਕ ਇਨਸਾਨ ਦੇ ਵਿੱਚ, ਤੁਸੀਂ ਵੀਡੀਓ ਦੇਖੋ ਫਰੋਲੋ, ਤੁਹਾਨੂੰ ਕਿਸੇ ਦੇ ਵਿੱਚ, ਕਿਉਂਕਿ ਉਹ ਜਿਹੜਾ ਘਾਟਾ ਮੈਨੂੰ ਲੱਗਦਾ ਵੀ ਮੇਰਾ ਭਤੀਜਾ ਸਲੀਮ, ਸਾਡਾ ਬੱਚਾ ਜ਼ਰੂਰ ਉਹ ਘਾਟ ਪੂਰੀ ਕਰੇਗਾ। ਤੇ ਉਹਨਾਂ ਦੇ ਉਹਨਾਂ ਦੇ ਜਿੰਨੇ ਵੀ ਸ਼ਾਗਿਰਦ ਨੇ, ਹੰਸਰਾਜ ਹੰਸ ਜੀ ਦੇਖ ਲਓ, ਮੈਂ ਕਹਿੰਦੀ ਹਾਂ ਮਤਲਬ ਇੱਕ ਇਹੋ ਜਿਹੀ ਪਿਰਤ ਪਾ ਗਏ ਨੇ, ਇਹੋ ਜਿਹਾ ਕੰਟਰੀਬਿਊਸ਼ਨ ਕਰ ਗਏ ਨੇ ਜਗ੍ਹਾ ਕਲਾ ਜਗਤ ਵਾਸਤੇ, ਕਲਾਸੀਕਲ ਜਗਤ ਵਾਸਤੇ, ਜਿਹਦੀ ਉਦਾਹਰਨ ਤੁਹਾਡੇ ਸਾਹਮਣੇ ਮਾਸਟਰ ਸਲੀਮ ਐਂਡ ਜਿਹੜੇ ਦੋ ਹੰਸਰਾਜ ਹੰਸ ਮੇਰਾ ਵੀਰ ਤੁਹਾਡੇ ਸਾਹਮਣੇ ਹੀ ਹੈ ਕਿ ਕਿਵੇਂ ਸੁਰਾਂ ਨਾਲ ਇਹ ਦੋਨੇ ਖੇਡਦੇ ਨੇ। ਪਰਮਾਤਮਾ ਇਹਨਾਂ ਨੂੰ ਇਹੋ ਜਿਹੀ ਸ਼ਕਤੀ ਬਖਸ਼ੇ ਕਿ ਇਹ Puran Shah Koti ਜੀ ਦਾ ਘਾਟਾ ਕੋਸ਼ਿਸ਼ ਕਰਨ ਪੂਰਾ ਕਰਨ। ਮੈਨੂੰ ਮਾਣ ਹੈ, ਮੈਨੂੰ ਦਾਅਵਾ ਵੀ ਹੈ ਵੀ ਇਹ ਜ਼ਰੂਰ ਪੂਰਾ ਕਰਨਗੇ। ਤੇ ਨਾਲੇ ਮੈਂ ਆਪਣੇ ਭਰਾ ਨੂੰ ਸ਼ਰਧਾਂਜਲੀ ਦਿੰਦੀ ਹਾਂ ਭਰੇ ਮਨ ਨਾਲ। Thank ਸਭ ਨੂੰ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਦਾ ਦਿਨ ਮੇਰਾ ਖਿਆਲ ਹੈ ਸਾਲ ਹੀ ਜੇ ਮੈਂ ਕਹਾਂ ਤਾਂ ਕਲਾਕਾਰ ਜਗਤ ਲਈ ਬਹੁਤ ਮਾੜਾ ਚੜ੍ਹਿਆ, ਔਰ ਜਿਹੜਾ ਅੱਜ ਘਾਟਾ ਪਿਆ Puran Shah Koti ਜੀ, ਕਿਉਂਕਿ ਇੱਕ ਵਾਹਦ ਜੇ ਮੈਂ ਕਹਾਂ ਉਸਤਾਦਾਂ ਦੇ ਉਸਤਾਦ, ਤੁਸੀਂ ਸੋਚੋ ਵੀ ਜਿਹੜੇ ਹੰਸਰਾਜ ਦੇ ਉਸਤਾਦ ਨੇ, ਜਿਹੜੇ ਮਾਸਟਰ ਸਲੀਮ ਦੇ ਉਸਤਾਦ ਨੇ, ਮਤਲਬ ਉਹ ਕਿਹੋ ਜਿਹਾ ਇਨਸਾਨ ਹੋ ਸਕਦਾ ਹੈ? ਕਿਉਂਕਿ ਇਹੋ ਜਿਹੇ ਇਹੋ ਜਿਹੀਆਂ ਸ਼ਖਸੀਅਤਾਂ ਸਦੀਆਂ ਬਾਅਦ ਪੈਦਾ ਹੁੰਦੀਆਂ, ਮੇਰਾ ਖਿਆਲ ਕੋਈ ਪੈਦਾ ਹੋਣਾ ਵੀ ਨਹੀਂ। ਕਿਉਂਕਿ Puran Shah Koti ਜੀ ਨੂੰ ਸਾਡਾ ਪਿਛਲੇ ਤੀਹ ਪੈਂਤੀ ਸਾਲ ਦਾ ਮੇਰਾ ਭਰਾ ਹੀ ਸੀ। ਸਲੀਮ ਹੋ ਗਿਆ, ਪੇਜੀ ਹੋ ਗਿਆ, ਮੇਰੇ ਭਤੀਜੇ ਨੇ ਮੈਨੂੰ ਭੂਆ ਦਾ ਮਾਣ ਦਿੰਦੇ ਨੇ ਸਾਰੇ ਹੀ ਆਰਟਿਸਟ। ਐਂਡ ਮਤਲਬ ਇਹੋ ਜਿਹਾ ਵਾਹਦ ਜੇ ਮੈਂ ਕਹਿ ਦਿਆਂ ਇਹੋ ਜਿਹੀ ਸ਼ਖਸੀਅਤ ਮਿਊਜ਼ਿਕ ਵਰਲਡ ਦੇ ਵਿੱਚ ਜੇ ਉਸਤਾਦਾਂ ਦੇ ਵਿੱਚ ਕਹਿ ਦਈਏ, ਕਿਉਂਕਿ ਉਹਨਾਂ ਦੇ ਜਿਹੜੇ ਸ਼ਾਗਿਰਦ ਨੇ ਮੇਰੇ ਨਾਲ ਬੜੇ ਇਨ ਟੱਚ ਨੇ, ਦੀਪਕ ਵੈਦ, ਨਰਿੰਦਰ ਰਿੰਦੀ, ਮੈਂ ਇੱਥੇ ਵੇਖ ਰਹੀ ਹਾਂ, ਮਤਲਬ ਉਹ ਪੁਰਾਣੇ ਸ਼ਾਗਿਰਦ ਆਏ ਨੇ ਸ਼ਰਧਾਂਜਲੀ ਦੇਣ, ਮਤਲਬ ਇੰਨੀ ਠੰਡ ਦੇ ਵਿੱਚ ਚਾਰ ਸਾਹਿਬਜ਼ਾਦਿਆਂ ਦਾ ਮਤਲਬ ਸ਼ਹੀਦੀ ਦਿਵਸ ਚੱਲ ਰਿਹਾ ਤੇ ਮੈਂ ਕਹਿਣੀ ਹੈ ਇਹ ਵੀ ਉਵੇਂ ਵਿਛੋੜਾ, ਪਰਿਵਾਰ ਵਿਛੋੜਾ ਪੈ ਗਿਆ। ਬੱਚੇ ਰੋਂਦੇ ਕੁਰਲਾਉਂਦੇ ਨੇ, ਪੋਤੀਆਂ ਰੋਈ ਜਾਂਦੀਆਂ, ਦੇ ਦੇਖਿਆ ਨਹੀਂ ਜਾ ਰਿਹਾ। ਮਤਲਬ ਉਹਨਾਂ ਦੀ ਬੇਟੀ, ਇੰਨਾ ਮਾੜਾ ਹਾਲ ਹੈ ਬੇਟੀ ਦਾ, ਕਿਉਂਕਿ ਬਹੁਤ ਔਖਾ ਹੁੰਦਾ। ਮਤਲਬ ਅਸੀਂ ਲੋਕ ਤਾਂ ਚੈਨਲਾਂ 'ਤੇ ਬੋਲ ਕੇ ਚਲੇ ਜਾਵਾਂਗੇ, ਪਰ ਪਰਿਵਾਰ ਲਈ ਇਹ ਅਸਹਿ ਵਿਛੋੜਾ, ਕਿਉਂਕਿ ਅੱਜ ਕੱਲ੍ਹ ਸੱਤਰ ਬਹੱਤਰ ਸਾਲ ਦੀ ਉਮਰ ਕੁਛ ਨਹੀਂ, ਅੱਸੀ ਨੱਬੇ ਸਾਲ ਔਸਤਨ ਉਮਰ ਅੱਜ ਕੱਲ੍ਹ ਚੱਲ ਰਹੀ ਹੈ। ਸੋ ਇਹੋ ਜਿਹਾ ਘਾਟਾ ਸੰਗੀਤ ਜਗਤ ਨੂੰ ਪਿਆ ਜਿਹੜਾ ਕਦੇ ਪੂਰਾ ਹੋਣਾ ਹੀ ਨਹੀਂ, ਜਿਵੇਂ ਚਰਨਜੀਤ ਹੁਜੇ ਦਾ ਪਿਆ ਸੀਗਾ। ਫਿਰ ਮਤਲਬ ਇਸ ਸਾਲ 'ਚ ਸਾਨੂੰ ਕਿੰਨਾ ਭੈੜਾ ਸਾਲ ਆਇਆ, ਰਾਜਵੀਰ ਜਵੰਦਾ ਖੋਇਆ ਸਾਥੋਂ, ਕਿੱਡੇ ਕਿੱਡੇ ਦਿੱਗਜ ਕਲਾਕਾਰ, ਮਤਲਬ ਐਡਾ ਵੱਡਾ ਘਾਟਾ ਪਿਆ। ਮੈਂ ਤਾਂ ਇਹੀ ਦੁਆ ਕਰਦੀ ਹਾਂ ਪਰਮਾਤਮਾ ਅੱਗੇ ਵੀ ਅਗਲਾ ਸਾਲ ਸੁੱਖਾਂ ਦਾ ਚੜ੍ਹਾਈ, ਸਾਰੀ ਦੁਨੀਆ ਲਈ, ਸਾਰੀ ਲੁਕਾਈ ਲਈ ਮੈਂ ਖੈਰ ਮੰਗਦੀ ਵੀ ਕਦੇ ਕਿਸੇ ਦਾ ਉਮਰ ਤੋਂ ਪਹਿਲਾਂ ਕਿਸੇ ਦਾ ਬਾਪ ਨਾ ਜਾਵੇ, ਕਿਸੇ ਦਾ ਬੱਚਾ ਨਾ ਜਾਵੇ, ਕਿਸੇ ਦੀ ਮਾਂ ਨਾ ਜਾਵੇ, ਕਿਸੇ ਦੀ ਭੈਣ ਨਾ ਜਾਵੇ। ਤੇ ਅੱਜ ਬਹੁਤ ਭਰਿਆ ਮਨ ਹੈ Puran Shah Koti ਜੀ ਵਾਸਤੇ, ਕਿਉਂਕਿ ਮਤਲਬ ਇੰਨੀ ਸਾਂਝ, ਇੰਨੀਆਂ ਗੱਲਾਂ ਉਹਨਾਂ ਨਾਲ ਜੁੜੀਆਂ ਹੋਈਆਂ, ਮਤਲਬ ਸੁਰਾਂ ਦਾ ਇੱਕ ਬਾਦਸ਼ਾਹ, ਸੁਰਾਂ ਦਾ ਸਮੁੰਦਰ ਅੱਜ ਸ਼ਾਂਤ ਹੋ ਗਿਆ। ਜੇ ਮੈਂ ਕਹਾਂ ਵੀ ਇੰਨੀਆਂ ਸੁਰਾਂ ਜਿਹੜੀਆਂ ਇੱਕ ਇਨਸਾਨ ਦੇ ਵਿੱਚ, ਤੁਸੀਂ ਵੀਡੀਓ ਦੇਖੋ ਫਰੋਲੋ, ਤੁਹਾਨੂੰ ਕਿਸੇ ਦੇ ਵਿੱਚ, ਕਿਉਂਕਿ ਉਹ ਜਿਹੜਾ ਘਾਟਾ ਮੈਨੂੰ ਲੱਗਦਾ ਵੀ ਮੇਰਾ ਭਤੀਜਾ ਸਲੀਮ, ਸਾਡਾ ਬੱਚਾ ਜ਼ਰੂਰ ਉਹ ਘਾਟ ਪੂਰੀ ਕਰੇਗਾ। ਤੇ ਉਹਨਾਂ ਦੇ ਉਹਨਾਂ ਦੇ ਜਿੰਨੇ ਵੀ ਸ਼ਾਗਿਰਦ ਨੇ, ਹੰਸਰਾਜ ਹੰਸ ਜੀ ਦੇਖ ਲਓ, ਮੈਂ ਕਹਿੰਦੀ ਹਾਂ ਮਤਲਬ ਇੱਕ ਇਹੋ ਜਿਹੀ ਪਿਰਤ ਪਾ ਗਏ ਨੇ, ਇਹੋ ਜਿਹਾ ਕੰਟਰੀਬਿਊਸ਼ਨ ਕਰ ਗਏ ਨੇ ਜਗ੍ਹਾ ਕਲਾ ਜਗਤ ਵਾਸਤੇ, ਕਲਾਸੀਕਲ ਜਗਤ ਵਾਸਤੇ, ਜਿਹਦੀ ਉਦਾਹਰਨ ਤੁਹਾਡੇ ਸਾਹਮਣੇ ਮਾਸਟਰ ਸਲੀਮ ਐਂਡ ਜਿਹੜੇ ਦੋ ਹੰਸਰਾਜ ਹੰਸ ਮੇਰਾ ਵੀਰ ਤੁਹਾਡੇ ਸਾਹਮਣੇ ਹੀ ਹੈ ਕਿ ਕਿਵੇਂ ਸੁਰਾਂ ਨਾਲ ਇਹ ਦੋਨੇ ਖੇਡਦੇ ਨੇ। ਪਰਮਾਤਮਾ ਇਹਨਾਂ ਨੂੰ ਇਹੋ ਜਿਹੀ ਸ਼ਕਤੀ ਬਖਸ਼ੇ ਕਿ ਇਹ Puran Shah Koti ਜੀ ਦਾ ਘਾਟਾ ਕੋਸ਼ਿਸ਼ ਕਰਨ ਪੂਰਾ ਕਰਨ। ਮੈਨੂੰ ਮਾਣ ਹੈ, ਮੈਨੂੰ ਦਾਅਵਾ ਵੀ ਹੈ ਵੀ ਇਹ ਜ਼ਰੂਰ ਪੂਰਾ ਕਰਨਗੇ। ਤੇ ਨਾਲੇ ਮੈਂ ਆਪਣੇ ਭਰਾ ਨੂੰ ਸ਼ਰਧਾਂਜਲੀ ਦਿੰਦੀ ਹਾਂ ਭਰੇ ਮਨ ਨਾਲ। Thank you.